ਕੁਦਰਤ ਕਵਣ, ਇਹਦਾ ਮਤਲਬ ਮੇਰੀ ਕੀ ਤਾਕਤ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਮੈਂ ਬੇਨਤੀ ਕਰਾਂ ਇਸ ਤੋਂ ਅੱਗੇ ਥੋੜਾ ਜਿਹਾ ਹੋਰ ਅਸੀਂ ਬਚਨ ਲੈ ਲਈ। ਹੁਣ ਇਹ ਵੀ ਕਹਿ ਦਿੱਤਾ ਮੇਰੀ ਸ਼ਕਤੀ ਨਹੀਂ ਮੈਂ ਬੋਲ ਸਕਾਂ। ਉਸ ਤੋਂ ਬਾਅਦ ਜਦੋਂ ਅਸੀਂ ਸ੍ਰਿਸ਼ਟੀ ਦੀ ਰਚਨਾ ਬਾਰੇ ਆਉਂਦੇ ਹਾਂ, ਵੇਖੋ ਮਹਾਰਾਜ ਜੀ ਨੇ ਜੀ ਇੱਕ ਇੱਕ ਤੁਕ ਵਿੱਚ ਮੈਂ ਕਹਿਣਾ ਹੁੰਨਾ, ਜਿਹੜੇ ਫਲਸਫੇ ਪਿਛਲੇ ਦਿਨ ਮੈਂ ਇੱਥੇ ਵੀ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੁੱਛੋ, ਮਹਾਰਾਜ ਮੇਰੇ ਕੋਲ ਟਾਈਮ ਸਿਰਫ ਇੱਕ ਤੁਕ 'ਚ ਮੈਨੂੰ ਇਹ ਗੱਲ ਸਮਝਾਓ, ਮਹਾਰਾਜ ਕਹਿਣਗੇ ਇੱਕ ਤੁਕ ਸਮਝ। ਜੇ ਕਹੀਏ ਮਹਾਰਾਜ ਮੈਨੂੰ ਡਿਟੇਲ ਦਿਓ, ਤੇ ਗੁਰੂ ਗ੍ਰੰਥ ਸਾਹਿਬ ਸੈਂਕੜੇ ਸ਼ਬਦ ਇੱਕੋ ਤੁਕ ਦੀ ਵਿਆਖਿਆ ਵੀ ਦੇ ਦੇਣ। ਜਿਵੇਂ ਚਲੋ ਆਪਾਂ ਇੱਕ ਉਦਾਹਰਨ ਲੈ ਲੈਂਦੇ ਹਾਂ, ਸੁਖਮਨੀ ਸਾਹਿਬ ਦਾ ਪਾਠ ਹੀ ਮੈਂ ਉਸ ਦਿਨ ਇੱਥੇ ਕਿਹਾ ਸੀ, ਰਿਪੀਟ ਕਰਨ ਲੱਗਾ। ਅਸੀਂ ਪੁੱਛੀਏ ਮਹਾਰਾਜ ਸਾਨੂੰ ਇਹ ਦੱਸੋ ਕਿ ਬ੍ਰਹਮ ਗਿਆਨੀ ਕੌਣ ਹੈ, ਅੱਠਵੀਂ ਅਸ਼ਟਪਦੀ। ਤੇ ਗੁਰੂ ਅਰਜਨ ਸਾਹਿਬ ਸਿਰਫ ਇਹਨਾਂ ਤਿੰਨ ਤੁਕਾਂ ਵਿੱਚ ਕਹਿ ਦੇਣਗੇ, ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਏਕਸ ਬਿਨ ਕੋਏ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਤਿੰਨ ਹੀ ਬਚਨ ਕਹੇ ਨਾ, ਮਨ ਵੀ ਸੱਚ, ਅੱਖਾਂ ਵੀ ਸੱਚ ਤੇ ਮੁਖ ਵੀ ਸੱਚ, ਤਿੰਨ ਹੀ ਨੇ। ਮਹਾਰਾਜ ਸਾਨੂੰ ਡਿਟੇਲ ਨਾਲ ਸਮਝਾਓ ਕਿ ਜਿਹਦੇ ਵਿੱਚ ਇਹ ਕੁਝ ਵਾਪਰੇ ਉਹਦਾ ਜੀਵਨ। ਤੇ ਚੇਤੇ ਰੱਖੋ, ਇੱਕ ਬ੍ਰਹਮ ਗਿਆਨੀ ਲਫ਼ਜ਼ ਦੀ ਵਿਆਖਿਆ ਲਈ ਫਿਰ ਗੁਰੂ ਅਰਜਨ ਦੇਵ ਨੇ 80 ਤੁਕਾਂ ਉਚਾਰਨ ਕਰ ਦਿੱਤੀਆਂ। ਮੈਂ ਬੇਨਤੀ ਕਰਾਂਗਾ ਇਹਦੇ ਵਿੱਚ ਡਿਟੇਲ ਵੀ ਸੈਂਕੜੇ ਸ਼ਬਦਾਂ ਵਿੱਚ ਤੇ ਇਹਦੇ ਵਿੱਚ ਸੰਖੇਪਤਾ ਵੀ ਇੱਕ ਤੁਕ ਵਿੱਚ ਹੈ। ਹੁਣ ਇਸ ਤੋਂ ਅੱਗੇ ਆਪਾਂ ਚੱਲੀਏ, ਜਦੋਂ ਅਸੀਂ ਸ੍ਰਿਸ਼ਟੀ ਰਚਨਾ ਦੀ ਗੱਲ ਕਰਨੇ ਹਾਂ, ਮਹਾਰਾਜ ਜੀ ਨੇ ਉਸ ਵਕਤ ਜਿਹੜੇ ਹਿੰਦੁਸਤਾਨ ਵਿੱਚ ਧਰਮ ਪ੍ਰਫੁੱਲਤ ਸਨ, ਮੈਂ ਅਰਜ਼ ਕਰਾਂ ਉਹਨਾਂ ਦਾ ਜ਼ਿਕਰ ਕੀਤਾ। ਉਸ ਵਿੱਚ ਪਹਿਲਾ ਸਵਾਲ ਪੈਦਾ ਕੀਤੇ, ਕਵਣ ਸੁਵੇਲਾ ਵਕਤ ਕਵਣ, ਕਵਣ ਥਿਤ ਕਵਣ ਵਾਰ, ਕਵਣ ਸਿਰੁਤੀ ਮਾਹ ਕਵਣ ਜਿਤ ਹੋਵਾ ਆਕਾਰ, ਵੇਲ ਨਾ ਪਾਈਆ ਪੰਡਤੀ ਜੇ ਹੋਵੈ ਲੇਖ ਕੁਰਾਨ, ਵਕਤ ਨਾ ਪਾਇਓ ਕਾਦੀਆਂ ਜੇ ਲਿਖਣ ਲੇਖ ਕੁਰਾਨ, ਥਿਤ ਵਾਰ ਨਾ ਜੋਗੀ ਜਾਣੈ ਰੁੱਤ ਮਹਾ ਨਾ ਕੋਈ। ਪਰ ਇਹ ਗੱਲ ਕਹਿ ਕੇ ਵੇਖੋ, ਇਸ ਇੱਕ ਤੁਕ ਚ ਗੁਰਮੁਖੋ ਧਿਆਨ ਦਿਆ ਜੇ, ਪੂਰੇ ਕੁਰਾਨ ਦੀ ਵਿਆਖਿਆ ਇੱਕ ਸਤਰ ਚ ਕਰ ਦਿੱਤੀ। ਕਹਿੰਦੇ ਮੈਨੂੰ ਦਿਖਾਓ ਕੁਰਾਨ ਵਿੱਚ ਕਿਹੜੀ ਆਇਤ ਤੇ ਜਿਹੜੀ ਸ੍ਰਿਸ਼ਟੀ ਦੀ ਰਚਨਾ ਦਾ ਵੇਲਾ, ਮਹੀਨਾ ਤੇ ਤਰੀਕ ਦੱਸਦੀ ਪਈ। ਮਤਲਬ ਸਾਡੀ ਸਟੱਡੀ ਕਰਨ ਦੀ ਲੋੜ ਨਾ ਪਈ। ਬਾਬਾ ਜੀ ਕਹਿੰਦੇ ਮੈਨੂੰ ਦੱਸੋ ਕੁਰਾਨ ਵਿੱਚ ਹੈ ਕਿਤੇ? ਦੂਜੀ ਗੱਲ ਕਹੀ, ਵਿਦਵਾਨ ਪੰਡਤੋ ਮੈਨੂੰ ਦੱਸੋ ਕਿ ਜੇ ਇਹ ਸਭ ਕੁਝ ਵੇਦਾਂ ਵਿੱਚ ਹੈ, ਕੋਈ ਸ਼ਰੂਤੀ ਮੈਨੂੰ ਸੁਣਾਓ, ਉਹ ਸਮਾਂ, ਉਹ ਟਾਈਮ, ਉਹ ਵਕਤ ਕਿਹੜਾ ਸੀ? ਫਿਰ ਨਾਲ ਕਿਹਾ ਜੋਗੀ ਸਾਧਨਾ ਕਰਨ ਵਾਲਿਓ ਤੁਹਾਡੇ ਕੋਲ ਉਡਾਰੀ ਬਹੁਤ ਤੇ ਤੁਸੀਂ ਦੱਸੋ। ਪਰ ਨਾਲ ਇਹ ਵੀ ਗੱਲ ਕਹਿ ਦਿੱਤੀ, ਇਸ ਸੰਬੰਧੀ ਸਿਰ ਖਪਾਈ ਨਾ ਕਰਿਓ, ਕਿਉਂਕਿ ਇਸ ਸੰਬੰਧੀ ਕੇਵਲ ਉਹ ਜਾਣਦਾ ਜਿਨਨੇ ਰਚਨਾ ਕੀਤੀ।
ਫਿਰ ਬੇਨਤੀ ਸ਼ਬਦ ਸੁਣਿਓ। ਕਵਣ ਸਵੇਲਾ ਵਕਤ ਕਵਣ, ਕਵਣ ਥਿਤ ਕਵਣ ਵਾਰ, ਕਵਣ ਸੇ ਰੁੱਤੀ ਮਹਾ ਕਵਣ, ਜਿਤ ਹੋਵਾ ਆਕਾਰ, ਵੇਲ ਨਾ ਪਾਈਆ ਪੰਡਤੀ, ਜੇ ਹੋਵੈ ਲੇਖ ਪੁਰਾਣ, ਵਕਤ ਨਾ ਪਾਇਓ ਕਾਦੀਆਂ, ਜੇ ਲਿਖਣ ਲੇਖ ਕੁਰਾਨ, ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਹਾ ਨਾ ਕੋਈ। ਜਾ ਜਾਨੀ ਜਾ, ਜਿਸ ਨੇ ਜਾਂ ਪਾਠ ਕਰਾਂਗੇ ਤੇ ਅਰਥ ਬਿਲਕੁਲ ਗਲਤ ਹੋ ਜਾਣਾ। ਜਾ ਕਰਤਾ ਸਿਰਠੀ ਕੋ ਸਾਜੇ, ਆਪੇ ਜਾਣੈ ਸੋਈ। ਅੱਗੇ ਮਹਾਰਾਜ ਕਹਿੰਦੇ ਨੇ ਕਿਵ ਕਰ ਆਖਾਂ ਕਿਵ ਸਾਲਾਹੀ, ਕਿਉ ਵਰਨੀ ਕਿਵ ਜਾਣਾ, ਨਾਨਕ ਆਖਣ ਸਭ ਕੋ ਆਖੈ, ਇਕ ਦੂ ਇੱਕ ਸਿਆਣ। ਮਹਾਰਾਜ ਕਹਿੰਦੇ ਕਿੰਨਾ ਕੁ ਆਖਿਆ ਜਾ ਸਕਦਾ। ਇਸ ਤੋਂ ਅੱਗੇ ਇੱਕ ਸਵਾਲ ਉੱਠਦਾ ਕਿ ਮਹਾਰਾਜ ਆਪ ਇਹ ਕਹਿ ਰਹੇ ਹੋ ਵੀ ਆਖਿਆ ਨਹੀਂ ਜਾ ਸਕਦਾ, ਬੋਲਿਆ ਨਹੀਂ ਜਾ ਸਕਦਾ, ਕਥਨ ਨਹੀਂ ਕੀਤਾ ਜਾ ਸਕਦਾ, ਫਿਰ ਇੰਨਾ ਤੁਸੀਂ ਜ਼ੋਰ ਦੇ ਰਹੇ ਹੋ ਵੀ ਉਹਨੂੰ ਬੋਲੋ, ਉਹਨੂੰ ਜਪੋ। ਹੁਣੇ ਅਸੀਂ ਪਾਠ ਸੁਣਨ ਕੀਤਾ ਕਿ ਪੂਰੇ ਗੁਰੂ ਦੀ ਬਾਣੀ ਜਪੋ ਪ੍ਰਾਣੀਓ, ਰੋਜ਼ ਜਪੋ। ਫਿਰ ਅੱਗੇ ਮਹਾਰਾਜ ਜੀ ਨੇ ਕਿਰਪਾ ਕੀਤੀ। ਇਹ ਇਸ ਪੌੜੀ ਦਾ ਪਾਠ ਜ਼ਰੂਰ ਸੁਣਿਓ। ਮਹਾਰਾਜ ਕਹਿੰਦੇ ਆ ਸਾਲਾਹੀ ਸਾਲਾਹੇ, ਕਿਉਂਕਿ ਅੱਖਰਾਂ ਵਿੱਚ ਸਲੌਤਾ ਹੁੰਦੀ ਏ, ਪਰ ਅੱਖਰਾਂ ਰਾਹੀਂ ਕੀਤੀ ਸਲੌਤਾ ਨਾਲ ਸਿਰਜਣਹਾਰ ਦਾ ਅੰਤ ਫਿਰ ਵੀ ਨਹੀਂ ਪਾਇਆ ਜਾ ਸਕਦਾ। ਫਿਰ ਬੇਨਤੀ ਹੈ, ਸਾਲਾਹੀ ਇਹਦਾ ਅਰਥ ਹੋ ਗਿਆ ਸਲਾਹੁਣ ਜੋਗ। ਸਾਲਾਹੇ ਸਲਾਹੁਣ ਜੋਗ ਪਰਮਾਤਮਾ ਦੀ ਸਿਫਤ ਸਲਾਹ ਕਰ, ਪਰ ਏਤੀ ਸੁਰਤ ਨਾ ਪਾਈਆ, ਇੰਨੀ ਸੁਰਤ ਇੰਨੀ ਸਮਝ ਨਹੀਂ ਤੈਨੂੰ ਪੈਗੀ। ਏਤੀ ਸੁਰਤ ਦਾ ਅਰਥ ਸੋਝੀ, ਏਤੀ ਸੁਰਤ ਨਾ ਪਾਈਆ ਨਦੀਆਂ ਅਤੈ ਵਾਹ ਪਵੈ ਸਮੁੰਦ ਨਾ ਜਾਣੀਐ। ਇਹਦੀ ਕਥਾ ਕੌਣ ਕਰੂਗਾ ਜੀ? ਮੈਂ ਦੇਖੋ ਲਫ਼ਜ਼ ਜਿਹੜੇ ਵਰਤਿਆ ਬਾਬਾ ਜੀ ਦੇ। ਹਜ਼ੂਰ ਨੇ ਕਿਹਾ ਸਾਲਾਹੀ ਸਾਲਾਹੇ ਏਤੀ ਸੁਰਤ ਨਾ ਪਾਈਆ ਨਦੀਆਂ ਅਤੈ ਵਾਹ ਪਵੈ ਸਮੁੰਦ ਨਾ ਜਾਣੀਐ। ਅੱਗੇ ਪ੍ਰਕਰਨ ਬਦਲ ਜਾਏਗਾ ਪੌੜੀ ਦਾ। ਮਹਾਰਾਜ ਕਹਿੰਦੇ ਸਲਾਉਣ ਜੋਗ ਪਰਮਾਤਮਾ ਨੂੰ ਸਲਾਹ, ਪਰ ਚੇਤੇ ਰੱਖੀ ਸਲੌਤਾ ਕਰ ਕਰਕੇ ਅਭੇਦਤਾ ਮਿਲ ਸਕਦੀ ਹੈ, ਪਰ ਅਭੇਦ ਹੋਏ ਵੀ ਕਦੀ ਬੋਲ ਕੇ ਨਹੀਂ ਦੱਸਦੇ ਕਿ ਜਿਹਦੇ ਵਿੱਚ ਅਸੀਂ ਅਭੇਦ ਹੋ ਗਿਆ ਉਸੇ ਮੁਕੰਮਲ ਬਿਆਨ ਕਰ ਦਿੰਦੇ। ਫਿਰ ਬੇਨਤੀ, ਏਤੀ ਸੁਰਤ ਨਾ ਪਾਈਆ ਨਦੀਆਂ ਅਤੈ ਵਾਹ। ਨਦੀਆਂ ਦੇ ਅਰਥ ਸੌਖੇ ਨੇ। ਵਾਹ ਦਾ ਲਫ਼ਜ਼ੀ ਅਰਥ ਜਿਹੜਾ ਹੈ ਇਹ ਵੀ ਆਪ ਨੂੰ ਪਤਾ ਹੈ, ਬਾਣੀ ਚ ਵਾਹ ਦਾ ਅਰਥ ਸ਼ਬਾਸ਼ ਵੀ ਆਇਆ। ਨਾਨਕ ਦਾਸ ਕਹੋ ਗੁਰ ਵਾਹ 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 ਬਾਣੀ ਨਿਰੰਕਾਰ ਹੈ, ਪਰ ਇੱਥੇ ਵਾਹ ਦਾ ਅਰਥ ਹੈ ਵਾਹੜੇ, ਨਾਲੇ ਨਿੱਕੇ ਨਿੱਕੇ ਨਦੀਆਂ ਨਾਲੇ। ਮਹਾਰਾਜ ਕਹਿੰਦੇ ਆ ਉਹ ਭਾਈ ਦੁਨੀਆ ਦੇ ਲੋਕੋ, ਉਸ ਪਰਮਾਤਮਾ ਦਾ ਅੰਤ ਕੌਣ ਪਾਏਗਾ? ਬਾਰਿਸ਼ ਸ਼ੁਰੂ ਹੋਈ, ਨਦੀ ਦਾ ਪਾਣੀ ਉਫਾਲ ਵਿੱਚ ਆ ਗਿਆ, ਨਿੱਕੇ ਨਿੱਕੇ ਬਰਸਾਤੀ ਨਾਲੇ ਚੱਲ ਪਏ, ਕਿੰਨੀ ਤੇਜ਼ੀ ਕਿੰਨੀ ਰਫ਼ਤਾਰ ਨਾਲ ਚੱਲੇ, ਪਰ ਇੰਨਾ ਜ਼ਫਰ ਜਲ ਦੇ ਹੋਏ ਸਫ਼ਰ ਕਰਦੇ, ਜਦੋਂ ਸਮੁੰਦਰ ਵਿੱਚ ਨਾਲੇ ਨਦੀਆਂ ਦਰਿਆ ਜਾ ਮਿਲੇ, ਕਦੀ ਵਾਪਸ ਆ ਕੇ ਕਿਸੇ ਨੇ ਦੱਸਿਆ ਕਿ ਲੋਕੋ ਜਿਸ ਸਮੁੰਦਰ ਵਿੱਚ ਮੈਂ ਵਿਲੀਨ ਹੋ ਗਿਆ ਉਹ ਸਮੁੰਦਰ ਇਤਨਾ ਕੁ ਗਹਿਰਾ। ਜਿਵੇਂ ਨਦੀਆਂ ਅਤੇ ਨਾਲੇ ਸਫ਼ਰ ਕਰਕੇ ਸਮੁੰਦਰ ਵਿੱਚ ਸਮਾ ਸਕਦੇ ਆ, ਭਾਵੇਂ ਸਮੁੰਦਰ ਨਾ ਜਾਣੀਐ, ਨਾ ਉਹਨਾਂ ਨਦੀਆਂ ਨਾਲਿਆਂ ਦੀ ਕੋਈ ਪਹਿਚਾਣ ਤੇ ਨਾ ਨਦੀਆਂ ਨਾਲੇ ਵਾਪਸ ਆ ਕੇ ਦੱਸਦੇ ਆ ਸਮੁੰਦਰ ਕਿਤਨਾ ਕੁ ਵਿਸ਼ਾਲ ਹੈ। ਤੂੰ ਸਿਮਰਨ ਅੱਖਰਾਂ ਰਾਹੀਂ ਕਰ, ਤੂੰ ਸ਼ਬਦ ਅੱਖਰਾਂ ਰਾਹੀਂ ਜਪ, ਤੂੰ ਸ਼ਬਦ ਨੂੰ ਅੱਖਰਾਂ ਰਾਹੀਂ ਗਾ, ਪਰ ਜਿਵੇਂ ਨਦੀਆਂ ਨਾਲੇ ਅਭੇਦ ਹੋ ਜਾਣ ਵਾਪਸ ਆ ਕੇ ਕਦੀ ਦੱਸਦੇ ਨਹੀਂ। ਸੱਚ ਇਹ ਵੇ ਉਹਦੇ ਵਿੱਚ ਅਭੇਦ ਹੋਏ ਉਹਨੂੰ ਗਾ ਜ਼ਰੂਰ ਲੈਣਗੇ, ਪਰ ਪੂਰੀ ਵਿਆਖਿਆ ਉਹ ਵੀ ਨਹੀਂ ਕਰ ਸਕਦੇ। ਮੇਰੀ ਬੇਨਤੀ, ਕੋਈ ਸ਼ਬਦ ਮੈਂ ਬਾਣੀ ਤੋਂ ਬਾਹਰ ਨਿਕਲ ਕੇ ਨਹੀਂ ਕਰਾਂਗਾ। ਇਹ ਚੇ ਨਹੀਂ ਵੀ ਆਪਾਂ ਮਹਾਰਾਜ ਨੂੰ ਚੈਲੰਜ ਕਰ ਰਹੇ, ਉਹਨਾਂ ਪੂਰਾ ਕਿਹਾ ਨਹੀਂ, ਉਹਨਾਂ ਸਾਨੂੰ ਸਮਝਾਇਆ ਹੈ ਕਿ ਏਤੀ ਸੁਰਤ ਨਾ ਪਾਈਆ ਨਦੀਆਂ ਅਤੈ ਵਾਹ, ਨਾਲ ਕਿਹਾ ਪਵੈ ਸਮੁੰਦ ਨਾ ਜਾਣੀਐ। ਹੁਣ ਮਹਾਰਾਜ ਜਿਹਨੂੰ ਰੱਬ ਚੇਤੇ ਆਏਗਾ, ਹੁਣ ਅੱਗੇ ਪ੍ਰਕਰਨ ਬਦਲ ਗਿਆ, ਸਮੁੰਦ ਸ਼ਾਹ ਸੁਲਤਾਨ। ਹੁਣ ਇਹਦੇ ਅਰਥ ਉਹ ਨਹੀਂ, ਲਫ਼ਜ਼ ਸਮੁੰਦਰ ਹੀ ਹੈ। ਉੱਥੇ ਸੀ ਜਿਵੇਂ ਨਦੀਆਂ ਅਤੇ ਨਾਲੇ ਸਮੁੰਦਰ ਦੇ ਵਿੱਚ ਅਭੇਦ ਹੋ ਜਾਣ, ਨਾ ਉਹ ਸਮੁੰਦਰ ਦਾ ਅੰਤ ਪਾ ਸਕਦੇ ਆ, ਨਾ ਨਦੀਆਂ ਨਾਲਿਆਂ ਦੀ ਅਭੇਦ ਹੋਇਆਂ ਦੀ ਕੋਈ ਪਹਿਚਾਣ ਹੁੰਦੀ ਹੈ। ਸੱਚ ਇਹ ਜੇ ਇਹ ਸਾਰੀਆਂ ਪਹਿਚਾਨਾਂ ਸ਼ਬਦ ਓਨੀ ਦੇਰ ਤੱਕ ਨੇ ਜਿੰਨੀ ਦੇਰ ਤੱਕ ਅਭੇਦਤਾ ਨਹੀਂ। ਅੱਜ ਵੀ ਦਾਸ ਦੇ ਮਨ ਸੀ ਕਿ ਦੇਖੋ ਗੁਰੂ ਗ੍ਰੰਥ ਸਾਹਿਬ ਨੇ ਰੱਬ ਦਾ ਨਾਮ ਕਿਸੇ ਰੂਪ ਚ ਪੁਕਾਰਿਆ ਗਿਆ, ਮੇਰੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਉਸ ਨਾਮ ਨੂੰ ਕਿਤੇ ਵੀ ਹੇਟ ਨਹੀਂ ਕੀਤੀ। ਯਾਦ ਰੱਖੋ, ਹਾਲਾਂਕਿ ਅੱਲਾਹ, ਕਰੀਮ, ਰਹੀਮ, ਇਹ ਸਾਰੇ ਜਿਹੜੇ ਸ਼ਬਦ ਨੇ, ਇਹ ਸਾਰੇ ਦੇ ਸਾਰੇ ਸ਼ਬਦ ਇਸਲਾਮਿਕ ਨੇ। ਗੋਪਾਲ, ਗੋਵਰਧਨ, ਮੁਰਾਰੀ, ਦੀਨ ਦਿਆਲ, ਬੀਠੁਲ, ਇਹ ਸਾਰੇ ਦੇ ਸਾਰੇ ਸ਼ਬਦ ਪੂਰਬ ਦੇ ਨੇ। ਮੈਂ ਕਹਿੰਦਾ ਅੱਜ ਵੀ ਪੂਰਬ ਤੇ ਪੱਛਮ ਨੂੰ ਜੇ ਕਿਤੇ ਕੋਈ ਅੰਦਰ ਦਾ ਸੁੱਖ ਦੇ ਸਕਦਾ ਹੈ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਹੀ ਸੁੱਖ ਦੇ ਸਕਦਾ। ਇੱਥੇ ਆ ਕੇ ਦੋਨਾਂ ਨੂੰ ਠੰਡ ਪਏਗੀ, ਦੋਨਾਂ ਦੇ ਅੰਦਰ ਨੂੰ ਸਕੂਨ ਮਿਲੇਗਾ। ਮੈਂ ਆਪ ਨੂੰ ਬੇਨਤੀ ਜਿਹੜੀ ਕਰਨ ਲੱਗਾ ਕਿ ਨਦੀਆਂ ਨਾਲੇ ਅਭੇਦਤਾ ਤੱਕ ਨਾਮ ਨੇ। ਆ ਸਤਲੁਜ ਏ, ਆ ਜੀ ਬਿਆਸ ਹੈ ਜੀ, ਆ ਰਾਵੀ ਹੈ, ਆ ਨਰਮਦਾ ਹੈ, ਪਰ ਯਾਦ ਰੱਖਿਓ ਜਦੋਂ ਇਹ ਦਰਿਆ ਸਮੁੰਦਰ 'ਚ ਜਾ ਮਿਲੇ, ਕਿਸੇ ਨੇ ਕੀ ਪਹਿਚਾਨ ਲੈਣਾ ਸਤਲੁਜ ਦਾ ਪਾਣੀ ਕਿਹੜਾ ਹੈ, ਰਾਵੀ ਦਾ ਪਾਣੀ ਕਿਹੜਾ ਹੈ? ਗੁਰਮੁਖੋ, ਸੱਚ ਇਹ ਵੇ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਜਿੰਨੇ ਵੀ ਸ਼ਬਦ ਨੇ ਸਾਰੇ ਅਭੇਦ ਹੋਏ ਮਹਾਂਪੁਰਖਾਂ ਦੇ ਨੇ। ਅਸੀਂ ਜਿਹੜੇ ਮਰਜ਼ੀ ਸ਼ਬਦ ਵਰਤੀ ਜਾਈਏ, ਇਹ ਬ੍ਰਹਮ ਵਿੱਚ ਅਭੇਦ ਹੋਏ ਕੇਵਲ ਬ੍ਰਹਮ ਗਿਆਨੀ। ਕਿਹੜਾ ਜੀ ਧਰਮ ਇਹਨਾਂ ਦਾ? ਵਾਹਿਗੁਰੂ, ਫਿਰ ਬੜਾ ਔਖਾ ਜਿਹਾ ਸ਼ਬਦ ਲੱਗਦਾ ਕਹਿਣਾ, ਕਿਉਂਕਿ ਅਸੀਂ ਵੀ ਤਾਂ ਬੰਨ ਕੇ ਰੱਖਿਆ ਨਾ। ਅਸੀਂ ਵੀ ਤਾਂ ਕਹਿੰਦੇ ਹਾਂ ਸਿੱਖਾਂ ਦਾ ਗੁਰੂ ਹੈ ਗੁਰੂ ਗ੍ਰੰਥ ਸਾਹਿਬ। ਮੈਂ ਕਹਿੰਦਾ ਨਹੀਂ, ਕਰੋੜਾਂ ਬ੍ਰਹਮੰਡਾਂ ਦਾ ਗੁਰੂ ਹੈ ਗੁਰੂ ਗ੍ਰੰਥ ਸਾਹਿਬ। ਇਹ ਕੇਵਲ ਇੱਕ ਕਮਿਊਨਿਟੀ ਤੱਕ ਸੀਮਿਤ ਨਹੀਂ। ਚਲੋ ਇਹ ਬੜਾ ਹੋਰ ਬਰੀਕ ਵਿਸ਼ਾ ਹੈ। ਅਸੀਂ ਇਹਨੂੰ ਗੁਰੂ ਸਤਿਗੁਰੂ ਨੂੰ ਗੁਰੂ ਰੂਪ ਜਾਣ ਕੇ ਝੁਕਨੇ ਹਾਂ, ਪਰ ਇਹਦਾ ਉਪਦੇਸ਼ ਖੰਡਾਂ ਬ੍ਰਹਮੰਡਾਂ ਵਿੱਚ ਲਾਗੂ ਹੁੰਦਾ ਹੈ। ਅੱਗੇ ਅਸੀਂ ਦੇਖਨੇ ਹਾਂ ਕਿ ਜਿਹੜੇ ਅਭੇਦ ਹੋ ਗਏ ਉਹ ਕੀ ਬੋਲਣਗੇ ਜੀ? ਇਹੀ ਕਾਰਨ ਕਿ ਅਭੇਦ ਹੋਇਆ ਮਹਾਂਪੁਰਖ, ਉਹਦੇ ਲਈ ਰੱਬ ਲਈ ਵਰਤਿਆ ਕੋਈ ਵੀ ਸ਼ਬਦ ਅਪਮਾਨਜਨਕ ਨਹੀਂ ਤੇ ਹੇਠ ਯੋਗ ਨਹੀਂ। ਬਾਬਾ ਜੀ ਤਾਂ ਕਹਿੰਦੇ ਆ, ਮਹਾਰਾਜ ਦਾ ਇੱਕ ਸ਼ਬਦ ਹੈ, ਹਜ਼ੂਰ ਨੇ ਫਰਮਾਇਆ, ਕਹਿਣ ਲੱਗੇ ਪ੍ਰਮਾਤਮਾ ਸਿਰ ਨਾਨਕ ਲੋਕਾਂ ਪਾਂਵ ਹੈ। ਗੁਰੂ ਨਾਨਕ ਸਾਹਿਬ ਦੀ ਤੇ ਕਹੇ ਸਿਰ ਨਾਨਕ ਲੋਕਾਂ ਪਾਂਵ ਹੈ। ਇਹਦਾ ਅਰਥ ਹੋ ਗਿਆ ਗੁਰੂ ਨਾਨਕ ਸਾਹਿਬ ਦਾ ਸਿਰ ਲੋਕਾਂ ਪਾਂਵ ਹੈ, ਉਹਨਾਂ ਲੋਕਾਂ ਦੇ ਪੈਰਾਂ ਵਿੱਚ ਜਾ ਚੁੱਕੇ, ਉਹਨਾਂ ਲੋਕਾਂ ਦੇ ਚਰਨਾਂ ਝੁਕਦਾ। ਬਲਿਹਾਰੇ ਜਾਉ ਜੇਤੇ ਤੇਰੇ ਨਾਮ ਹੈ। ਪਰਮਾਤਮਾ ਤੇਰੀ ਇਸ ਧਰਤੀ 'ਚ ਅਨੇਕਾਂ ਲੋਕ ਨੇ, ਅਨੇਕਾਂ ਲੋਕ ਅਨੇਕਾਂ ਨਾਮਾਂ ਨਾਲ ਤੈਨੂੰ ਪੁਕਾਰਦੇ ਨੇ। ਜਿਨ੍ਹਾਂ ਨਾਮਾਂ ਨਾਲ ਪੁਕਾਰਦੇ ਨੇ ਉਹਨਾਂ ਤੋਂ ਕੁਰਬਾਨ ਜਾਣਾ ਤੇ ਪੁਕਾਰਨ ਵਾਲਿਆਂ ਦੇ ਚਰਨਾਂ ਵਿੱਚ ਮੈਂ ਆਪਣਾ ਸੀਸ ਰੱਖਣਾ। ਮੈਂ ਬੇਨਤੀ ਕਰਾਂ, ਇੰਨੀ ਵਿਸ਼ਾਲਤਾ ਕਿਤੇ ਮਿਲੇਗੀ ਕਿ ਮਹਾਰਾਜ ਨੇ ਕਿਹਾ ਕਿ ਮੈਂ ਉਹਨਾਂ ਤੋਂ ਕੁਰਬਾਨ ਜਾਣਾ, ਬਲਿਹਾਰੇ ਜਾਊਂ ਜੇਤੇ ਤੇਰੇ ਨਾਮ। ਫਿਰ ਅਰਜ਼ ਕਰਾਂਗਾ ਕਿ ਨਦੀਆਂ ਨਾਲੇ ਅਭੇਦ ਨੇ ਪਰ ਬੋਲ ਨਹੀਂ ਸਕਣਗੇ। ਅਭੇਦ ਹੋਇਆ ਕੀ ਬੋਲੇਗਾ ਜੀ? ਇਸ ਤੋਂ ਅਗਲੀ ਬੇਨਤੀ, ਹੁਣ ਜਿਨ੍ਹਾਂ ਨੇ ਸਲੌਤਾ ਕੀਤੀ ਉਹਨਾਂ ਦੇ ਸਾਹਮਣੇ ਦੁਨੀਆ ਦੇ ਪਦਾਰਥਾਂ ਦੀ ਕੀਮਤ ਕੀ ਹੈ? ਇੱਥੇ ਹੈ ਪਵੈ ਸਮੁੰਦ ਨਾ ਜਾਣੀਐ ਪ੍ਰਕਰਨ ਸਮਾਪਤ, ਤੇ ਪੌੜੀ ਇੱਕੋ ਹੀ ਹੈ। ਸਮੁੰਦ ਸ਼ਾਹ ਸੁਲਤਾਨ, ਜੇ ਕਿਸੇ ਬੰਦੇ ਕੋਲ ਜਿੰਨਾ ਸਮੁੰਦਰ ਦਾ ਪਾਣੀ ਹੈ, ਸਮੁੰਦਰਾਂ ਦੇ ਖਜ਼ਾਨੇ ਹੋਣ, ਇੰਨਾ ਵੱਡਾ ਕੋਈ ਅਮੀਰ ਹੋਵੇ, ਸੁਲਤਾਨ ਹੋਵੇ, ਕੀੜੀ ਤੁਲ ਨਾ ਹੋਵਨੀ ਜੇ ਤਿਸ ਮਨੋ ਨਾ ਵਿਸਰੈ। ਫਿਰ ਬੇਨਤੀ ਸੁਣਿਓ, ਕੀੜੀ ਤੁਲ ਨਾ ਹੋਵਨੀ ਜੇ ਤਿਸ ਮਨੋ ਨਾ ਵਿਸਰੈ। ਜਿਸ ਨੂੰ ਬੰਦੇ ਕੀੜੀ ਨਿਮਰਤਾ ਦਾ ਸੂਚਕ, ਜਿਸ ਨਿਮਰਤਾ ਵਾਲੇ ਦੇ ਅੰਦਰ ਪਰਮਾਤਮਾ ਦਾ ਨਾਮ ਹੈ, ਝੌਂਪੜੀ ਵਿੱਚ ਰਹਿ ਰਿਹਾ ਹੈ, ਸੱਚਮੁੱਚ ਉਹਦੇ ਬਦਨ ਢੱਕਣ ਲਈ ਬਸਤਰ ਚੰਗਾ ਨਹੀਂ, ਪਰ ਜੇ ਉਹਨੂੰ ਪਰਮਾਤਮਾ ਦਾ ਨਾਮ ਚੇਤੇ ਹੈ, ਸਮੁੰਦਰਾਂ ਜਿੰਨੇ ਖਜ਼ਾਨੇ ਉਸ ਬੰਦਗੀ ਕਰਨ ਵਾਲੇ ਦਾ ਮੁਕਾਬਲਾ ਨਹੀਂ ਕਰ ਸਕਦੇ ਜਿਹੜਾ ਸਿਫਤ ਸਲਾਹ ਕਰਨ ਵਾਲੇ ਰੱਬ ਦੀਆਂ ਸਿਫਤਾਂ ਕਰਦਾ।
ਮੈਂ ਬੇਨਤੀ ਕਰਾਂ ਇਸ ਤੋਂ ਅੱਗੇ ਫਿਰ ਮਹਾਰਾਜ ਕੀ ਕਹਿੰਦੇ, ਫਿਰ ਸੁਣਿਓ ਇਸ ਗੱਲ ਨੂੰ। ਮਹਾਰਾਜ ਕਹਿੰਦੇ ਪਵੈ ਸਮੁੰਦ ਨਾ ਜਾਣੀਐ ਸਮੁੰਦ ਸ਼ਾਹ ਸੁਲਤਾਨ, ਗਿਰਹਾ ਸੇਤੀ ਮਾਲ ਤੁਨ ਕੀੜੀ ਤੁਲ ਨਾ ਹੋਵਣੀ ਜੇਤ ਸੇ ਮਨੋ ਨਾ ਵਿਸਰੈ। ਅੱਗੇ ਕੀ ਹੈ? ਅੰਤ ਨਾ ਸਿਫਤੀ ਕਹਿਣ ਨਾ ਅੰਤ। ਮਹਾਰਾਜ ਇਹ ਕੀ ਖੇਡ ਵਰਤਾ ਰਹੇ? ਪਹਿਲੀ ਪੌੜੀ ਚ ਕਹਿ ਰਹੇ ਹੋ ਸਾ ਲਾਹੀ ਸਾ ਲਾਹੇ ਸਿਫਤਾਂ ਕਰ, ਤੇ ਹੁਣ ਅਗਲੀ ਪੌੜੀ ਚ ਕਹਿ ਰਹੇ ਹੋ ਨਾ ਸਿਫਤ ਵਿੱਚ ਅਭੇਦਤਾ ਹੈ, ਪਰ ਸਿਫਤ ਕਰਕੇ ਵੀ ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਅੰਤ ਨਾ ਸਿਫਤੀ ਕਹਿ ਨਾ ਅੰਤ, ਅੰਤ ਨਾ ਕਰਨੈ ਦੇ ਨਾ ਅੰਤ, ਅੰਤ ਨਾ ਵੇਖਣ ਸੁਣ ਨਾ ਅੰਤ, ਅੰਤ ਨਾ ਜਾਪੈ ਕਿਆ ਮਨ ਮੰਤ, ਅੰਤ ਨਾ ਜਾਪੈ ਕੀਤਾ ਆਕਾਰ, ਅੰਤ ਨਾ ਜਾਪੈ ਪਾਰਾਵਾਰ, ਅੰਤ ਕਾਰਨ ਕੇਤੇ ਬਿਲਾਏ ਤਾਂ ਕੇ ਅੰਤ ਨਾ ਪਾਏ ਜਾਏ। ਕਿਹੜਾ ਉਹਦਾ ਇਹਦੀ ਕਥਾ ਗੁਰਮੁਖੋ ਕੀ ਹੋਵੇਗੀ ਜੀ? ਮੈਂ ਆਪ ਨੂੰ ਕਿਹਾ ਜੀ, ਜਪਜੀ ਸਾਹਿਬ ਦੀ ਬਾਣੀ ਜੇ ਕਿਤੇ ਇੱਕ ਇੱਕ ਪੌੜੀ ਇੱਕ ਇੱਕ ਤੁਕ ਅੰਦਰ ਟੇਕ ਕੇ ਸੁਰਤ ਨਾਲ ਚਲੀ ਜਾਏ, ਪਿਆਰਿਓ ਇਹ ਸਾਰਾ ਜਪ ਹੀ ਰੱਬ ਦਾ ਸਿਮਰਨ ਬਣ ਜਾਂਦਾ ਤੇ ਹੈ ਵੀ ਉਹਦਾ ਸਿਮਰਨ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਇਹਦਾ ਕੋਈ ਅੰਤ ਨਹੀਂ। ਇਸ ਤੋਂ ਅੱਗੇ ਜਦੋਂ ਅਸੀਂ ਪਾਠ ਕਰਨੇ, ਚਲੋ ਮੈਂ ਵਿੱਚੋਂ ਲੈ ਲੈਣਾ। ਜਦੋਂ ਅਮੁੱਲ ਗੁਣ, ਅਮੁੱਲ ਵਪਾਰ, ਅਮੁੱਲ ਵਾਪਾਰੀਐ, ਅਮੁੱਲ ਭੰਡਾਰ, ਸਾਰੀ ਗੱਲ ਕਰ ਗਿਆ ਮਹਾਰਾਜ। ਅਖੀਰ ਤੇ ਅੱਜ ਤੱਕ ਜਿੰਨੇ ਵੀ ਪੈਗੰਬਰ ਹੋਏ, ਜਿੰਨੇ ਵੀ ਅਵਤਾਰ ਹੋਏ, ਕੁਝ ਕੁ ਦਾ ਤੇ ਨਾਂ ਲੈ ਦਿੱਤਾ, ਜਿੰਨੇ ਵੀ ਰਿਸ਼ੀ ਹੋਏ, ਜਿੰਨੇ ਵੀ ਧਰਮਾਤਮਾ ਹੋਏ, ਜਿੰਨੇ ਵੀ ਸੰਤ ਹੋਏ, ਸਾਰਿਆਂ ਦਾ ਜ਼ਿਕਰ ਕਰਕੇ ਨਾਲ ਫਿਰ ਕਹਿ ਦਿੱਤਾ ਭਲੇ ਲੋਕੋ ਜਿੰਨੇ ਪੈਦਾ ਹੋਏ ਨੇ ਅੱਜ ਤੱਕ, ਅੱਜ ਤੱਕ ਮੈਂ 2019 ਤੱਕ ਕਹਾਂਗਾ ਜੇ ਅਸੀਂ ਤੁਕ ਪੜਾਂਗੇ ਤਾਂ, ਇਹ ਸਾਰੇ ਦੇ ਸਾਰੇ ਦੁਬਾਰਾ ਇੱਕੋ ਦਮ ਫਿਰ ਇਸ ਸ੍ਰਿਸ਼ਟੀ ਦੇ ਸਾਹਮਣੇ ਪ੍ਰਤੱਖ ਹੋ ਜਾਣ ਤੇ ਸਾਰੇ ਇਕੱਠੇ ਹੋ ਕੇ ਰੱਬ ਨੂੰ ਕਹਿਣ। ਬਾਬਾ ਜੀ ਕਹਿੰਦੇ ਨੇ ਇਹ ਸਾਰੇ ਇਕੱਠੇ ਹੋ ਕੇ ਵੀ ਤਿਲ ਮਾਤਰ ਨਹੀਂ ਕਹਿ ਸਕਦੇ। ਅਮੁੱਲੋ ਅਮੁੱਲ ਆਖਿਆ ਨਾ ਜਾਏ, ਆਖ ਆਖ ਰਹੇ ਲਿਵ ਲਾਏ, ਆਖ ਆਖ ਕੇ ਲਿਵ ਲੱਗੇਗੀ ਪਰ ਆਖ ਆਖ ਕੇ ਅੰਤ ਨਹੀਂ ਪਾਇਆ ਜਾ ਸਕੇਗਾ। ਆਖ ਆਖ ਰਹੇ ਲਿਵ ਲਾਏ, ਆਖੈਂ ਵੇਦ ਪਾਠ ਪੁਰਾਣ, ਆਖੈਂ ਪੜੈ ਕਰੈ ਵਿਖਿਆਨ, ਆਖੈਂ ਬਰਮੈ ਆਖੈਂ ਇੰਦ, ਆਖੈਂ ਗੋਪੀ ਤੈ ਗੋਬਿੰਦ, ਆਖੈਂ ਈਸ਼ਰ ਆਖੈਂ ਸਿੱਧ, ਆਖੈਂ ਕੇਤੇ ਕੀਤੇ ਬੁੱਧ। ਯਾਦ ਰੱਖਿਓ ਇੱਥੇ ਕੇਤੇ ਬੁੱਧ ਕਿਹਾ ਹੈ, ਇੱਕ ਬੁੱਧ ਨਹੀਂ ਕਿਹਾ। ਆਖੈਂ ਕੇਤੇ ਕੀਤੇ ਬੁੱਧ, ਆਖੈਂ ਦਾਨਵ, ਆਖੈਂ ਦੇਵ, ਆਖੈਂ ਸੁਰ ਨਰ ਮੁਨ ਜਨ ਸੇਵ, ਕੇਤੇ ਆਖੈਂ। ਕਈ ਇਸ ਵੇਲੇ ਕਹਿੰਦੇ ਪਏ ਆ, ਕਥਾ ਕਰਦੇ ਪਏ, ਆਖਣ ਪਾਹੇ, ਕਈ ਕਹਿਣ ਦਾ ਯਤਨ ਕਰ ਰਹੇ ਆ। ਕੇਤੇ ਕਹਿ ਕਹਿ ਉੱਠ ਉੱਠ ਜਾਹੇ, ਅਗਲੀ ਤੋਕੇ ਏਤੇ ਕੀਤੇ, ਇਸ ਤੁਕ ਨੂੰ ਫਿਰ ਸੁਣਿਓ, ਏਤੇ ਕੀਤੇ, ਕੀਤੇ ਦਰ ਤੇ ਬੀਤੇ ਸਮੇਂ 'ਚ ਜਿੰਨੇ ਅੱਜ ਤੱਕ ਪੀਰ ਪੈਗੰਬਰ ਗਿਣ ਦਿੱਤੇ, ਏਤੇ ਕੀਤੇ ਹੋਰ ਕਰੇ, ਜੇ ਇੰਨੇ ਹੋਰ ਪੈਦਾ ਕਰਦੇ ਤਾਂ ਆਖ ਨਾ ਸਕੇ।
ਕਿਉਂ ਕਹਿ ਸਕੇਗਾ ਜੀ ਇਹਨੂੰ? ਇਹਦੀ ਕਥਾ ਕੀ ਹੋਊਗੀ? ਮੈਂ ਤਾਂ ਬੇਨਤੀ ਕੀਤੀ, ਟੀਕੇ ਸਾਰੇ ਸਿਰੇ ਦੇ ਨੇ, ਪਰ ਚੇਤੇ ਰੱਖਿਓ ਬਾਬਾ ਜੀ ਤੁਸੀਂ ਅਕਥ ਨੂੰ ਕਥਿਆ ਫਿਰ ਅਕਥ ਰਹਿਣ ਦਿੱਤਾ। ਮਹਾਰਾਜ ਕਹਿੰਦੇ ਨੇ ਏਤੇ ਕੀਤੇ ਹੋਰ ਕਰੇ ਤਾਂ ਆਖ ਨਾ ਸਕੇ ਕੇਈ ਕੇ, ਜੇਵਡ ਭਾਵੈ ਤੇਵਡ ਹੋਏ, ਨਾਨਕ ਜਾਣੈ ਸਾਚਾ ਸੁਣ। ਅਗਲੀ ਜਿਹੜੀ ਮੈਂ ਬੇਨਤੀ ਕਰਨ ਲੱਗਾ ਉਹ ਧਿਆਨ ਨਾਲ ਜ਼ਰੂਰ ਸੁਣਿਓ, ਕਿਉਂਕਿ ਅੱਜ ਇਸ ਧਰਤੀ ਤੇ ਨਾ ਜੀ ਪੂਰਾ ਜ਼ੋਰ ਲੱਗਾ ਪਿਆ। ਕੱਲ ਪਰਸੋਂ ਇੱਕ ਸਵਾਲ ਕਿਸੇ ਕੀਤਾ ਜੀ, ਚਲੋ ਮੈਨੇਜਰ ਸਾਹਿਬ ਵੀ ਬੈਠੇ ਆ, ਵੀ ਧਰਮ ਉੱਤੇ ਨਾ ਸਿਆਸਤ ਹਾਵੀ ਹੋ ਗਈ। ਮੈਂ ਕਿਹਾ ਧਰਮ ਹੈ ਹੀ ਕੋਈ ਨਹੀਂ। ਜਦੋਂ ਅਸਲੀ ਧਰਮ ਹੁੰਦਾ ਉਦੋਂ ਸਿਆਸਤ ਭਿਖਾਰਨ ਬਣ ਕੇ ਬੂਹੇ ਅੱਗੇ ਖਲੋਂਦੀ, ਧਰਮ ਥੋੜਾ ਹੈ। ਫਿਰ ਮੈਂ ਉੱਥੇ ਬੇਨਤੀ ਕੀਤੀ, ਕਹਿੰਦੇ ਇਹ ਸਮਝੇ ਨਹੀਂ। ਮੈਂ ਕਿਹਾ ਇਹ ਧਰਮ ਨਹੀਂ, ਮੈਂ ਕਿਰਪਾਨ ਪਾ ਲਈ, ਮੈਂ ਕਥਾ ਕਰਤੀ, ਮੈਂ ਧਰਮੀ ਹੋ ਗਿਆ। ਯਾਦ ਰੱਖਿਓ, ਧਰਮ ਕਦੀ ਕਦੀ ਸਦੀਆਂ ਬਾਅਦ ਪੈਦਾ ਹੁੰਦਾ ਹੈ। ਜਿੱਦਣ ਧਰਮ ਖਲੋ ਜਾਂਦਾ ਉਦਣ ਰਾਜਨੀਤੀ ਝੁਕਦੀ ਹੈ। ਇੱਕ ਸੀਸਗੰਜ ਦੀ ਧਰਤੀ ਤੇ ਚੌਂਕ ਵਿੱਚ ਖਲੋ ਗਿਆ, ਸੱਚ ਵੇ ਸਮਾਂ ਪਾ ਕੇ ਉਸ ਰਾਜਨੀਤੀ ਨੂੰ ਝੁਕਣਾ ਪਿਆ। ਉਹਦੇ ਡੁੱਲੇ ਹੋਏ ਖੂਨ ਨੂੰ ਅੱਜ ਵੀ ਸਿਆਸਤ ਮੱਥੇ ਟੇਕਦੀ। ਉਹ ਧਰਮ ਹੈ ਨਾ। ਇਸੇ ਕਰਕੇ ਗੁਰੂ ਨੇ ਕਿਹਾ, ਉਹਨਾਂ ਨੇ ਧਰਮ ਹੇਤ ਸਾਕਾ ਕੀਤਾ ਹੈ। ਮੈਂ ਪਿਛਲੇ ਦਿਨ ਸੀਸਗੰਜ ਕਿਹਾ, ਇੱਕ ਸ਼ਬਦ ਹੈ ਜੀ, ਧਰਮ ਹੇਤ ਸਾਕਾ ਜਿਨ ਕੀਆ ਸੀਸ ਦੀਆ ਪਰ ਸਿਰ ਨਾ ਦੀਆ। ਅਸੀਂ ਜਿੰਨੇ ਪੜ੍ਹਦੇ ਸਨ ਸਿਰ ਦੇ ਅਰਥ ਕਰਦੇ ਸਨ ਸਿਦਕ। ਸਰਦਾਰ ਕਪੂਰ ਸਿੰਘ ਦਾ ਮੈਂ ਇੱਕ ਲੇਖ ਪੜ੍ਹਿਆ, ਉਹ ਜਲੰਧਰ ਰੇਡੀਓ ਤੇ ਬੋਲੇ ਸਨ ਬਹੁਤ ਸਮਾਂ ਪਹਿਲਾਂ, ICS। ਉਹ ਕਹਿੰਦੇ ਨੇ ਅਸਲ ਵਿੱਚ ਸਿਰ ਦਾ ਅਰਥ ਸਿਦਕ ਨਹੀਂ, ਸਿਰ ਅਰਬੀ ਦਾ ਸ਼ਬਦ ਹੈ। ਉਹ ਕਹਿੰਦਾ ਸਿਰ ਦਾ ਅਰਥ ਹੈ ਬ੍ਰਹਮ ਗਿਆਨੀ ਦੀ ਉਹ ਪਰਮ ਅਵਸਥਾ ਜਿਹਦੇ ਵਿੱਚ ਆਪਣਾ ਆਪਾ ਕੁਰਬਾਨ ਕਰ ਦਿੰਦਾ ਹੈ, ਪਰ ਸੱਚ ਇਹ ਵੇ ਆਪਣੀ ਗੌਰਵਤਾ ਨੂੰ ਕਦੀ ਦਾਗ ਨਹੀਂ ਲੱਗਣ ਦਿੰਦਾ। ਇਸ ਲਫ਼ਜ਼ ਨੂੰ ਫਿਰ ਮੈਂ ਸੌਖਾ ਕਰਕੇ ਸਮਝਾਉਣ ਦਾ ਯਤਨ ਕਰਾਂ ਮਨ ਨੂੰ ਕਿ ਜਿਸ ਅਵਸਥਾ ਚੋਂ ਵਿਚਰਦਾ, ਲੋਕ ਕਹਿੰਦੇ ਨੇ ਧਰਮ ਨਾਂ ਦੀ ਕੋਈ ਚੀਜ਼ ਨਹੀਂ, ਕੋਈ ਧਰਮ ਨਹੀਂ। ਅੱਜ ਵੀ ਅਸੀਂ ਕਹਿੰਦੇ, ਤੇ ਬਾਬਾ ਜੀ ਸਦੀਆਂ ਪਹਿਲਾਂ ਕਹਿ ਗਿਆ ਧਰਮ ਪੰਖ ਕਰ ਉੱਡ ਰਿਹਾ, ਕਹਿੰਦੇ ਉੱਡ ਗਿਆ ਧਰਮ ਖੰਭ ਲਾ ਕੇ, ਤੇ ਅੱਜ ਵੀ ਸਾਰੇ ਕਹਿੰਦੇ। ਯਾਦ ਰੱਖਿਓ, ਖੰਡਾ ਉਦੋਂ ਵੀ ਬੜਾ ਸੀ, ਪਰ ਜਿੰਨਾ ਅੱਜ ਖੰਡਾ ਦੇ ਸਾਧਨ ਪੈਦਾ ਹੋ ਗਏ ਨੇ ਇੰਨੇ ਗੁਰੂ ਨਾਨਕ ਵੇਲੇ ਨਹੀਂ ਸਨ। ਖੰਡਾ ਉਦੋਂ ਵੀ ਸੀ, ਉਦੋਂ ਰੰਗ ਤਮਾਸ਼ੇ ਨਹੀਂ ਸਨ। ਅੱਜ ਮੈਂ ਸੋਚਦਾ ਸਾਂ ਸੱਚ ਏਵੇ, ਉਦੋਂ ਖੰਡਾ ਸੀ, ਬੰਦਾ ਕਿਤੇ ਕੋਈ ਚਿਤਵਨ ਕਰ ਲੈਂਦਾ ਸੀ ਮਾੜਾ, ਉਦੋਂ ਖੰਡਾ ਸੀ ਕਿਸੇ ਦਾ ਜੈਲਸ ਕਰਦਾ ਸੀ, ਉਦੋਂ ਖੰਡਾ ਸੀ ਕਿਤੇ ਰੰਗ ਤਮਾਸ਼ੇ ਵੇਖਣ ਚਲਾ ਜਾਂਦਾ ਸੀ। ਅੱਜ ਤਾਂ ਹਰ ਇੱਕ ਦੀ ਜੇਬ ਵਿੱਚ ਖੰਡਾ ਪਿਆ ਹੋਇਆ, ਕਿਹੜਾ ਕਹਿੰਦਾ ਮੇਰਾ ਮਨ ਬੜੀ ਛੇਤੀ ਟਿਕ ਜਾਏ।
ਅੱਜ ਖੰਡਾ ਦੇ ਸਾਧਨੇ ਨੇ। ਬੰਦਾ ਆ ਜਾਂਦਾ, ਮੈਂ ਨਿਤਨੇਮ ਕਰਾਂਗਾ, ਸਾਹਮਣੇ ਟੀਵੀ ਦੀ ਸਕਰੀਨ ਹੈ, ਮੁੱਦਾ ਚੱਲਦਾ ਪਿਆ, ਕਹਿੰਦਾ ਚਲੋ ਕੋਈ ਨਹੀਂ, ਆਪਾਂ ਨਾ ਪਹਿਲਾਂ ਇਹ ਸੁਣ ਲਈਏ, ਰਹਿ ਰਸ ਲੇਟ ਕਰ ਲਾਂਗੇ। ਇਸ ਤਰ੍ਹਾਂ ਹੀ ਹੈ ਨਾ। ਅੱਜ ਥਾਂ ਥਾਂ ਤੇ ਪੈਰ ਪੈਰ ਤੇ ਖੰਡਾਏ। ਤੇ ਮੈਨੂੰ ਅੱਜ ਬਾਬੇ ਫਰੀਦ ਦਾ ਸ਼ਲੋਕ ਸੱਚੀ ਮੁੱਚੀ ਇਸ ਧਰਤੀ ਤੇ ਢੁਕਦਾ ਪਿਆ, ਫਰੀਦਾ ਭੂਮ ਰੰਗਾਵਲੀ ਮੰਝ ਵਸੂਲਾ ਬਾਗ, ਜੋ ਜਨ ਪੀਰ ਨਿਵਾਜਿਆ ਤਿਨਾ ਅੰਚ ਨਾ ਲਾਗ। ਇਹ ਦੋ ਵਾਰੀ ਸ਼ਲੋਕ ਆਇਆ ਜੀ ਗੁਰੂ ਗ੍ਰੰਥ ਸਾਹਿਬ 'ਚ। ਸੱਚੀ ਮੁੱਚੀ ਇੰਨਾ ਖੰਡਾ, ਇੰਨਾ ਖੰਡਾ, ਤੇ ਉਸ ਖੰਡਾ ਨੇ ਇੰਨਾ ਕੁ ਅੰਦਰ ਖੰਡਾ ਦਿੱਤਾ। ਅੱਜ ਖੰਡਾ ਵਾਲੀ ਪਰਿਭਾਸ਼ਾ ਹੀ ਧਰਮ ਦੀ ਪਰਿਭਾਸ਼ਾ ਬਣ ਕੇ ਰਹਿ ਗਈ। ਖਿੰਡਿਆ ਹੋਇਆ ਅੰਦਰ ਵੀ ਕਹਿ ਰਿਹਾ ਮੈਂ ਧਰਮੀ। ਮੈਂ ਆਪ ਨੂੰ ਚਲੋ ਸਮੇਂ 'ਚ ਰਹਿ ਕੇ ਸਮਾਪਤੀ ਕਰ ਦਿੰਦਾ, ਆਪ ਟਿਕ ਗਏ ਸੀ ਸੰਗਤ ਜ਼ਿਆਦਾ, ਮੈਂ ਤਾਂ ਬੋਲਣ ਲੱਗ ਪਿਆ। ਹੁਣ ਜਿਹੜਾ ਬੰਦਾ ਇਹ ਕਹਿੰਦਾ ਕਿ ਮੈਂ ਜੀ ਰੱਬ ਬਾਰੇ ਸਭ ਕੁਝ ਜਾਣਦਾ, ਸੱਚ ਇਹ ਸੁਣਨਾ ਮੈਂ ਸਭ ਨੂੰ ਆ, ਇਹ ਨਹੀਂ ਕਿ ਮੈਂ ਬਹੁਤ ਵੱਡਾ ਵਿਦਵਾਨ ਆ, ਸੱਚੀ ਮੁੱਚੀ ਮੇਰੇ ਪੱਲੇ ਕੁਝ ਵੀ ਨਹੀਂ। ਮੈਂ ਇਹ ਹੰਕਾਰ ਵਾਲੀ ਨਿਮਰਤਾ 'ਚ ਨਹੀਂ ਕਹਿ ਰਿਹਾ। ਹਕੀਕਤ ਇਹ ਵੇ, ਜਿਹੜਾ ਬੰਦਾ ਪਰਮਾਤਮਾ ਦੀ ਸਿਫਤ ਸਲਾਹ ਤੋਂ ਬਿਨਾਂ ਤੇ ਕੁਝ ਦਿਨ ਮਾਲਾ ਘੁਮਾ ਕੇ ਇਹ ਕਹਿਣ ਲੱਗ ਪਵੇ ਮੈਨੂੰ ਸਭ ਪਤਾ ਰੱਬ ਕੀ ਏ, ਤੇ ਸਾਡਾ ਸਮਾਜ ਕਹੇਗਾ ਬ੍ਰਹਮ ਗਿਆਨੀ। ਆ ਮੈਥ ਦੇ ਸਾਰੇ ਹਿੱਸੇ ਉਹਦੇ ਨਾਲ ਲੱਗ ਜਾਣਗੇ, 108, 1008 ਗਿਣਤੀ ਲੱਗੀ ਜਾਏਗੀ। ਬਾਬਾ ਜੀ ਕੋਲ ਜਾ ਕੇ ਕੋਈ ਕਹੇ ਬਾਬਾ ਜੀ, ਗੁਰੂ ਨਾਨਕ ਸਾਹਿਬ ਜੀ, ਇਹਨੇ ਰੱਬ ਬਾਰੇ ਸਭ ਕੁਝ ਜਾਣ ਲਿਆ, ਕਿਹੜੀ ਪਦਵੀ ਦਿਓਗੇ? ਕਹਿਣ ਲੱਗੇ ਜਦੋਂ ਮੂਰਖਾਂ ਦੀ ਲਿਸਟ ਤਿਆਰ ਹੋਵੇ ਤਾਂ ਟੌਪ ਤੇ ਨਾਂ ਲਿਖਿਓ, ਕਿਉਂਕਿ ਮਹਾਂ ਮੂਰਖ ਹੈ। ਉਹ ਤੁਕ ਪੜੋ ਅੱਗੇ। ਮਹਾਰਾਜ ਨੇ ਸ਼ਬਦ ਵਰਤੇ, ਮਹਾਰਾਜ ਕਹਿੰਦੇ ਜੇਵਡ ਭਾਵੈ ਤੇਵਡ ਹੋਏ, ਨਾਨਕ ਜਾਣੈ ਸਾਚਾ ਸੋਏ, ਜੇ ਕੋ ਆਖੈ ਬੋਲ ਵਿਗਾੜ, ਤੇ ਉਹਦਾ ਨਾਂ ਕੀ ਲਿਖਿਆ ਜੀ? ਤਾਂ ਲਿਖਿਆ ਸਿਰ ਗਾਵਾਰਾਂ ਗਾਵਾਰ। ਮੂਰਖਾਂ ਦੀ ਲਿਸਟ ਜਦੋਂ ਤਿਆਰ ਹੋਵੇ ਤੇ ਸਭ ਤੋਂ ਸ਼ਿਖਰ ਉਸ ਬੰਦੇ ਦਾ ਨਾਮ ਲਿਖਿਓ ਜਿਹੜਾ ਮੂੰਹ ਫਾੜ ਕੇ ਕਹਿੰਦਾ ਮੈਂ ਰੱਬ ਬਾਰੇ ਜਾਣ ਗਿਆ। ਮੈਂ ਆਪ ਨੂੰ ਇੱਕ ਬੇਨਤੀ ਕਰਾਂ, ਉਸ ਤੋਂ ਅੱਗੇ ਪੌੜੀ ਆਉਂਦੀ ਹੈ ਸੋਦਰ ਵਾਲੀ, ਯਾਦ ਰੱਖੋ ਇਸ ਵਿੱਚ ਰੱਬ ਨੂੰ ਗਾਉਣ ਵਾਲਿਆਂ ਦਾ ਜ਼ਿਕਰ ਹੈ, ਪਰ ਬਾਬਾ ਜੀ ਕਹਿੰਦੇ ਹੋਰ ਕੇਤੇ ਤੋਹਨੂੰ ਗਾਵਣ ਸੇ ਮੈਂ ਚਿੱਤ ਨਾ ਆਵਾਂ। ਤੈਨੂੰ ਗਾ ਰਹੇ ਨੇ ਮੇਰੇ ਚੇਤੇ 'ਚ ਨਹੀਂ। ਗੁਰਮੁਖੋ ਇਸ ਤੋਂ ਅੱਗੇ ਚੱਲੋ, ਮੈਂ ਸਮਾਪਤੀ ਕਰਨ ਲੱਗਾ। ਇੱਕ ਵਾਰ ਇੱਕ ਸੱਜਣ ਨੇ ਕਿਹਾ ਸੀ ਜੀ, ਪਹਿਲੇ ਜਿਹੜੇ ਖੰਡ ਨੇ ਉਹਨਾਂ ਦੀ ਸਮਝ ਪੈ ਜਾਂਦੀ ਏ, ਸੱਚਖੰਡ ਬੜਾ ਔਖਾ ਹੈ।
ਤੇ ਸੱਚੀ ਮੁੱਚੀ ਜੀ ਮੇਰੇ ਮਨ ਚ ਆਇਆ ਵੀ ਜਦੋਂ ਪਾਠ ਕੀਤਾ, ਮੈਂ ਸ਼ਾਇਦ ਇੱਥੇ ਵੀ ਅਰਜ਼ ਕਰਕੇ ਗਿਆ, ਪੰਜੇ ਤੇ ਪੰਜੇ ਖੰਡ ਹੀ ਅਨੰਤ ਨੇ, ਪੰਜਾਂ ਖੰਡਾਂ ਦਾ ਅੰਤ ਹੀ ਕੋਈ। ਜਿਵੇਂ ਅਸੀਂ ਕਹਿੰਦੇ ਧਰਮ ਖੰਡ ਸੌਖਾ ਹੈ ਜੀ, ਰਾਤੀ ਰੁੱਤੀ ਥਿੱਤੀ ਵਾਰ ਪਵਨ ਪਾਣੀ ਅਗਨੀ ਪਾਤਾਲ, ਤਿਸ ਵੀ ਧਰਤੀ ਥਾਪ ਰੱਖੀ ਧਰਮਸਾਲ, ਤਿਸ ਵੀ ਜੀ ਜੁਗਤ ਕੇ ਰੰਗ, ਅੱਗੇ ਕੀ ਹੈ, ਤਿਨ ਕੇ ਨਾਮ ਅਨੇਕ ਅਨੰਤ ਹੈ। ਜਿੱਥੇ ਬਾਬਾ ਜੀ ਅਨੰਤ ਕਹਿ ਰਿਹਾ, ਮੈਂ ਸਮਝ ਸਕਾਂਗਾ ਇਸ? ਮਹਾਰਾਜ ਕਹਿੰਦੇ ਤੂੰ ਇਸ ਗੱਲ ਨੂੰ ਸਮਝ, ਧਰਮ ਖੰਡ ਕਹਿ ਪਰ ਅਨੰਤ ਕਹਿ। ਦੂਜੀ ਗੱਲ, ਜਪਜੀ ਸਾਹਿਬ ਦੀ ਖੂਬਸੂਰਤੀ ਇਹ ਵੇ ਕਿ ਸਾਰਾ ਜਪਜੀ ਸਾਹਿਬ ਆਪਣੀ ਵਿਆਖਿਆ ਆਪਣੀ ਆਪ ਕਰੀ ਜਾਂਦਾ। ਮੈਂ ਪਿਛਲੇ ਦਿਨ ਹਜ਼ੂਰ ਸਾਹਿਬ ਕਿਹਾ, ਪੰਜ ਪ੍ਰਵਾਨ ਦੀ ਵਿਆਖਿਆ ਧਰਮਖੰਡ ਕਰਦਾ, ਧਰਮਖੰਡ ਦੀ ਵਿਆਖਿਆ ਪੰਜ ਪ੍ਰਵਾਨ ਵਾਲੀ ਪੌੜੀ ਕਰਦੀ। ਪੰਜ ਪ੍ਰਵਾਨ ਪੰਜ ਪ੍ਰਧਾਨ, ਪੰਚੇ ਪਾਵੈ ਦਰਗਹਿ ਮਾਨ, ਪੰਚੈ ਸੋਹੈ ਦਰ ਰਾਜਾਨ। ਤੇ ਜਦੋਂ ਧਰਮਖੰਡ ਚਾਹੋਗੇ, ਤਿੱਥੈ ਸੋਹਨ ਪੰਚ ਪ੍ਰਵਾਨ, ਨਦਰੀ ਕਰਮ ਪਵੈ ਨਿਸ਼ਾਨ। ਮੈਂ ਆਪਣੀ ਬੇਨਤੀ ਸੰਕੋਚਾਂ ਕਿ ਤਿਨ ਕੇ ਨਾਮ ਅਨੇਕ ਅਨੰਤ, ਕਰਮੀ ਕਰਮੀ ਕੋਈ ਵਿਚਾਰ, ਸੱਚਾ ਆਪ ਸੱਚਾ ਦਰਬਾਰ, ਤਿੱਥੈ ਸੋਹਣ ਪੰਜ ਪ੍ਰਵਾਨ, ਨਦਰੀ ਕਰਮ ਪਵੈ ਨਿਸ਼ਾਨ, ਕੱਚ ਪਕਾਈ ਉਥੈ ਪਾਏ, ਨਾਨਕ ਗਿਆ ਜਾਪੈ ਜਾਏ। ਧਰਮ ਖੰਡ ਕਾ ਏਕੋ ਧਰਮ, ਗਿਆਨ ਖੰਡ ਕਾ ਆਖੋ ਕਰਮ। ਹੁਣ ਮਹਾਰਾਜ ਅਗਲੇ ਖੰਡ ਛੱਡਦੇ ਪਏ ਸੁਰਤ ਨੂੰ। ਮੈਂ ਸੁਰਤ ਨੂੰ ਕਹਿ ਰਿਹਾ, ਮਨ ਨੂੰ ਨਹੀਂ। ਅਸੀਂ ਕਈ ਵਾਰ ਕਹੇ ਮਨ ਦੀ ਸੋਚ ਨਹੀਂ, ਨਹੀਂ, ਮਹਾਰਾਜ ਅਗਲੇ ਖੰਡ ਛੱਡਦੇ ਪਏ ਆ ਕਿ ਧਰਮ ਖੰਡ ਕਹੇ ਹੋ ਧਰਮ, ਗਿਆਨ ਖੰਡ ਕਾ ਆਖੋ ਕਰਮ। ਕੇਤੇ ਪਵਨ ਪਾਣੀ ਵੈਸੰਤਰ, ਕੇਤੇ ਕਾਨ ਮਹੇਸ਼, ਕੇਤੇ ਬਰਮੇ ਘਾੜਤ ਘੜੀਆਂ ਰੂਪ ਰੰਗ ਕੇ ਵੇਸ, ਕੇਤੀਆਂ ਕਰਮ ਭੂਮੀ ਮੇਰ, ਕੇਤੇ ਕੇਤੇ ਧੂਪ ਦੇਸ਼, ਕੇਤੇ ਇੰਦ ਚੰਦ ਸੂਰ, ਕੇਤੇ ਕੇਤੇ ਮੰਡਲ ਦੇਸ਼, ਕੇਤੇ ਸਿੱਧ ਬੁੱਧ ਨਾਥ, ਕੇਤੇ ਕੇਤੇ ਦੇਵੀ ਵੇਸ, ਕੇਤੀਆਂ ਖਾਣੀ ਕੇਤੀਆਂ ਬਾਣੀ, ਕੇਤੇ ਪਾਤ ਨਰਿੰਦ, ਕੇਤੀਆਂ ਸੁਰਤੀ ਸੇਵਕ ਕੇਤੇ। ਅੱਗੇ ਕੀ ਹੈ? ਨਾਨਕ ਅੰਤ ਨਾ ਅੰਤ। ਕੌਣ ਗਿਆਨ ਖੰਡ ਦਾ ਅੰਤ ਪਾਲਾ ਨਹੀਂ? ਮੈਂ ਤਾਂ ਕਿਹਾ ਜੀ ਕਹਿ ਦੇਣਾ ਸੌਖਾ ਵੀ ਸੌਖੇ ਨੇ। ਮਹਾਰਾਜ ਕਹਿੰਦੇ ਨੇ ਨਾਨਕ ਅੰਤ ਨਾ ਅੰਤ, ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਤਿੱਥੈ ਨਾਦ ਵਿਨੋਦ ਕੋਡ ਆਨੰਦ। ਹੁਣ ਜਿਹੜਾ ਗਿਆਨ ਪ੍ਰਚੰਡ ਹੈ, ਇਹ ਪੋਥੀਆਂ ਦਾ ਕੇਵਲ ਗਿਆਨ ਨਹੀਂ ਗੁਰਮੁਖੋ, ਗਿਆਨ ਪ੍ਰਚੰਡ ਜਿਹੜਾ ਹੈ, ਦੇਖੋ ਭਾਈ ਗਿਆਨ ਕੀ ਆਈ ਆਂਧੀ, ਸੱਚ ਵੇ ਕੇਵਲ ਅੱਖਰੀ ਗਿਆਨ ਨਹੀਂ। ਇਸ ਤੋਂ ਅਗਲੀ ਬੇਨਤੀ ਥੋੜਾ ਜਿਹਾ ਆਪ ਟਿਕਾ ਬਣਾਇਓ। ਮਹਾਰਾਜ ਜੀ ਨੇ ਕਿਹਾ ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਤਿੱਥੈ ਨਾਦ ਵਿਨੋਦ ਕੋਡ ਆਨੰਦ। ਹੁਣ ਅੱਗੇ ਆ ਗਿਆ ਸਰਮ ਖੰਡ। ਕੀ ਸਰਮ ਖੰਡ ਵਿੱਚ ਅੰਤ ਪਾ ਸਕਨੇ? ਮਹਾਰਾਜ ਕਹਿੰਦੇ ਸਰਮ ਖੰਡ ਕੀ ਬਾਣੀ ਰੂਪ, ਤਿੱਥੈ ਘਾੜਤ ਘੜੀਆਂ ਬਹੁਤ ਅਨੂਪ। ਬੇਨਤੀ ਥੋੜੀ ਸੁਣਿਓ ਗੁਰਮੁਖੋ, ਤਿੱਥੈ ਘਾੜਤ ਘੜੀਆਂ ਬਹੁਤ ਅਨੂਪ, ਅੱਗੇ ਕੀ ਹੈ? ਤਾਂ ਕੀਆਂ ਗੱਲਾਂ ਕਥੀਆਂ ਨਾ ਜਾਏ। ਕਿਸੇ ਕੋਲੇ ਸਮਰੱਥਾ ਨਹੀਂ ਕਿ ਉਸ ਕਥਾ ਨੂੰ ਮੁਕੰਮਲ ਬਿਆਨ ਕਰ ਸਕੇ। ਉਸ ਤੋਂ ਬਾਅਦ ਸਾਡੇ ਸਾਹਮਣੇ ਆਉਂਦਾ ਕਰਮਖੰਡ। ਮੈਂ ਬੇਨਤੀ ਕਰਾਂ, ਕਰਮਖੰਡ ਵੀ ਅਕਥ ਹੈ, ਇਸ਼ਾਰੇ ਜ਼ਰੂਰ ਨੇ। ਕਰਮਖੰਡ ਕੀ ਬਾਣੀ ਜੋਰ, ਤਿੱਥੈ ਹੋਰ ਨਾ ਕੋਈ ਹੋਰ, ਤਿੱਥੈ ਜੋਧ ਮਹਾ ਬਲਸੂਰ, ਤਿਨ ਮੈਂ ਰਾਮ ਰਿਹਾ ਭਰਪੂਰ, ਤਿੱਥੈ ਸੀਤੋ ਸੀਤਾ ਮਹਿਮਾ ਮਾਹੇ, ਤਾਂ ਕੇ ਰੂਪ ਨਾ ਕਥਨੇ ਜਾਏ। ਗੁਰਮੁਖੋ ਕੌਣ ਕਥਨ ਕਰ ਸਕਦਾ? ਮੈਂ ਤਾਂ ਸ਼ੁਰੂਆਤ ਕੀਤੀ ਸੀ, ਅੱਖਰਾਂ 'ਚ ਸਿਫਤ ਹੈ ਪਰ ਅੱਖਰਾਂ 'ਚ ਅੰਤ ਨਹੀਂ, ਇਹ ਬੇਅੰਤ ਹੈ। ਤਾਂ ਕੇ ਰੂਪ ਨਾ ਕਥਨੇ ਜਾਹੇ, ਮਹਾਰਾਜ ਨੇ ਕਿਹਾ। ਹਜ਼ੂਰ ਨੇ ਫਿਰ ਜਦੋਂ ਸਾਨੂੰ ਕਰਮਖੰਡ ਤੋਂ ਸੱਚਖੰਡ ਲੈ ਕੇ ਗਏ, ਉੱਥੇ ਬਖਸ਼ਿਸ਼ ਹੋਰ ਕੀਤੀ ਹੋਈ, ਤਾਂ ਕਿ ਰੂਪ ਨਾ ਕਥਨੇ ਜਾਏ। ਮਹਾਰਾਜ ਕਹਿੰਦੇ ਨੇ, ਨਾਉ ਮਰੇ ਨੇ ਠਾਗੇ ਜਾਏ, ਜਿਨ ਕੈ ਰਾਮ ਵਸੈ ਮਨ ਮਾਹੇ, ਤਿੱਥੈ ਭਗਤ ਵਸੈ ਕੇ ਲੋ। ਹੁਣ ਪਿਆਰਿਓ, ਇਹ ਗੱਲ ਹੋਰ ਸੁਣਿਓ। ਇੱਥੇ ਬਾਣੀ ਨੇ, ਮੈਂ ਕਿਉਂ ਕਿਹਾ ਜੀ ਗੁਰੂ ਗ੍ਰੰਥ ਸਾਹਿਬ ਕਰੋੜਾਂ ਬ੍ਰਹਮੰਡਾਂ ਦਾ ਗੁਰੂ ਹੈ। ਮਨ ਚ ਆਇਆ ਹੋਗਾ ਇਮੋਸ਼ਨਲ ਕਰਨ ਲਈ ਕਹਿ ਦਿੱਤਾ, ਕਿਉਂਕਿ ਅਸੀਂ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ। ਹੁਣ ਆਹ ਜਿਹੜੀ ਤੁਕ ਹੈ, ਇਹ ਤੁਕ ਕਹਿ ਰਹੀ ਹੈ ਵੀ ਸਿਮਰਨ ਭਗਤੀ ਕਰਨ ਵਾਲੇ ਕੇਵਲ ਐਸ ਪ੍ਰਿਥਵੀ ਤੇ ਨਹੀਂ, ਪਤਾ ਨਹੀਂ ਕਿੰਨੇ ਕੁ ਲੋਕ ਨੇ ਜਿਨ੍ਹਾਂ ਵਿੱਚ ਪਰਮਾਤਮਾ ਦੀ ਭਗਤੀ ਕਰਨ ਵਾਲੇ ਆ, ਤੇ ਸਾਰੇ ਲੋਕਾਂ ਦੇ ਭਗਤ ਜਿਹੜੇ ਨੇ ਸੱਚਖੰਡ ਵਿੱਚ ਰਹਿਮਤਾਂ ਵਰਤਾ ਰਹੇ ਆ। ਤਿੱਥੈ ਭਗਤ ਵਸੈ ਕੇ ਲੋ, ਕਰੈ ਆਨੰਦ ਸੱਚਾ ਮਨ ਸੋਏ, ਸੱਚਖੰਡ ਵਸੈ ਨਿਰੰਕਾਰ ਕਰ ਕਰ ਵੇਖੈ ਨਦਰ ਨਿਖਾਲ, ਤਿੱਥੈ ਖੰਡ ਮੰਡਲ ਵਰਭੰਡ, ਜੇ ਕੋ ਕਥੈ ਤਾਂ ਅੰਤ ਨਾ ਅੰਤ। ਗੱਲ ਆਪਾਂ ਇੱਥੋਂ ਸ਼ੁਰੂ ਕੀਤੀ ਸੀ ਵੀ ਕਥੋ ਜ਼ਰੂਰ, ਪਰ ਉਹ ਕਥ ਕੇ ਵੀ ਅਕਥ ਹੈ। ਜੇ ਕੋ ਕਥੈ ਤਾਂ ਅੰਤ ਨਾ ਅੰਤ, ਤਿੱਥੈ ਲੋ ਲੋ ਆਕਾਰ, ਜਿਵ ਜਿਵ ਹੁਕਮ ਤਿਵੈ ਤਿਵਕਾਰ, ਵੇਖੈ ਵਿਗਸੈ ਕਰ ਵਿਚਾਰ। ਹੁਣ ਅਖੀਰ ਤੇ ਬਾਬਾ ਜੀ ਨੇ ਗੱਲ ਮੁਕਾਈ ਇੱਕ ਉਦਾਹਰਨ ਦੇ ਕੇ। ਪਹਿਲਾ ਪ੍ਰਮਾਣ ਦੇਈ ਗਏ, ਸਿਰਫ ਕਹੀ ਗਏ ਅਕਥ ਹੈ। ਬਾਬਾ ਜੀ ਤੁਸੀਂ ਇੰਨਾ ਕੋਈ ਸਾਨੂੰ 37ਵੀਂ ਪੌੜੀ ਤੱਕ ਦੱਸ ਦਿੱਤਾ, 37ਵੀਂ ਪੌੜੀ ਤੱਕ ਤੁਸੀਂ ਦੱਸ ਦਿੱਤਾ। ਮਹਾਰਾਜ ਹੁਣ ਸਾਨੂੰ ਅਖੀਰ ਦੱਸੋ, ਜੋ ਆਪ ਅਕਥ ਕਹਿ ਰਹੇ ਹੋ, ਮੈਂ ਬੋਲ ਨਹੀਂ ਸਕਦਾ, ਕਹਿਆ ਨਾ ਜਾਈ, ਸਾਨੂੰ ਇਹ ਪੱਲੇ ਪਾਓ ਅਖੀਰ ਤੇ ਕਿਉਂ ਨਹੀਂ? ਮਹਾਰਾਜ ਕਹਿੰਦੇ ਆ, ਜਿਵੇਂ ਲੋਹੇ ਦਾ ਟੁਕੜਾ ਲੈ ਕੇ ਆਪਣੇ ਦੰਦਾਂ ਨਾਲ ਕੋਈ ਚਬਾਣਾ ਚਾਹੇ, ਲੋਹਾ ਦੰਦਾਂ ਨਾਲ ਚਬਾਇਆ ਨਹੀਂ ਜਾਂਦਾ, ਇਸੇ ਤਰ੍ਹਾਂ ਪੂਰੀ ਪਰਿਪੂਰਨ ਪਰਮਾਤਮਾ ਨੂੰ ਜ਼ਬਾਨ ਨਾਲ ਬੋਲਿਆ ਵੀ ਨਹੀਂ ਜਾ ਸਕਦਾ, ਅੰਤ ਨਹੀਂ ਪਾਇਆ ਜਾ ਸਕਦਾ। ਮੇਰੇ ਕਹਿਣ ਤੋਂ ਮੁਰਾਦ ਮਹਾਰਾਜ ਕਹਿੰਦੇ ਆ ਕਿ ਨਾਨਕ ਕਥਨਾ ਕਰੜਾ ਸਾਰ। ਸਾਰ ਦਾ ਅਰਥ ਹੈ ਲੋਹਾ। ਕੌਣ ਲੋਹੇ ਨੂੰ ਰੋਜ਼ ਦੰਦਾਂ ਨਾਲ ਚਬਾਏ? ਮੈਂ ਸਿਰਫ ਆਪ ਨੂੰ ਬੇਨਤੀ ਇੰਨੀ ਕੁ ਅੱਜ ਕੀਤੀ, ਮੈਂ ਜਪਜੀ ਸਾਹਿਬ ਤਾਂ ਥਾਂ ਥਾਂ ਤੇ ਬੇਨਤੀ ਕਰ ਰਿਹਾ ਕਿ 550 ਸਾਲਾ ਹੈ ਮਹਾਰਾਜ ਜੀ ਦਾ, ਆਪਾਂ ਸਾਰੇ ਗੁਰਦੇਵ ਦੀ ਇਸ ਬਾਣੀ ਨੂੰ ਜਿੰਨੇ ਵੱਧ ਤੋਂ ਵੱਧ ਪਾਠ ਹੋ ਸਕੇ ਸੁਰਤ ਜੋੜ ਕੇ ਇਹਨੂੰ ਬਾਰੀਕੀ ਨਾਲ ਵਾਚਣ ਦਾ ਯਤਨ ਕਰੀਏ। ਜਪਜੀ ਸਾਹਿਬ ਸਚਿਆਰਤਾ ਦੇ ਪਦ ਤੱਕ ਸਾਨੂੰ ਲੈ ਕੇ ਜਾਂਦਾ ਹੈ। 38ਵੀਂ ਪੌੜੀ ਜਿਹੜੀ ਹੈ ਉਸ ਵਿੱਚ ਗੁਰਦੇਵ ਨੇ ਸਚਿਆਰ ਪੁਰਸ਼ ਦੇ ਜੀਵਨ ਦਾ ਚਿੰਨ੍ਹ ਦਿੱਤਾ ਹੈ। ਆਪ ਸੰਗਤ ਦਾ ਬਹੁਤ ਧੰਨਵਾਦ। ਮੈਂ ਸਿਰਫ ਇੰਨੀ ਕੁ ਬੇਨਤੀ ਕੀਤੀ ਸੀ, ਕਾਗਜ਼ ਕਲਮ ਦਵਾਤਾਂ ਸ਼ਾਹੀਆਂ ਸਭ ਧੰਤਾ ਯੋਗ ਨੇ, ਅੱਖਰਾਂ ਰਾਹੀਂ ਸਿਫਤ ਸਲਾਹ ਕਰੀਏ। ਅੱਖਰਾਂ ਵਿੱਚ ਅੱਖਰਾਂ ਵਾਲੇ ਦੀ ਸੁਰਤ ਸਮੋਈ ਹੋਈ ਹੈ, ਅੱਖਰਾਂ ਵਾਲੇ ਦਾ ਆਪਾ ਸਮੋਇਆ ਹੋਇਆ ਹੈ। ਇਸੇ ਕਰਕੇ ਬਾਣੀ ਗੁਰੂ ਗੁਰੂ ਹੈ ਬਾਣੀ ਕਿਆ ਹੈ। ਇਹ ਸ਼ਬਦ ਉਹ ਸਾਨੂੰ ਪ੍ਰਮਾਤਮਾ ਦੇ ਘਰ ਤੱਕ ਲੈ ਜਾਂਦਾ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਹੋਈਆਂ ਬੇਅੰਤ ਭੁੱਲਾਂ ਸਾਧ ਸੰਗਤ ਜੀ ਬਖਸ਼ ਦੇਣੀਆਂ। ਮੈਂ ਸਮੁੱਚੇ ਸੁਸਾਇਟੀ ਦਾ, ਸਾਡੇ ਦੀਨਪੁਰ ਸਾਹਿਬ ਮੈਨੇਜਰ ਸਾਹਿਬ ਬੈਠੇ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸਮੁੱਚੇ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।